ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ, ਜੀ ਹਾਂ, ਐਗਜੀਬਿਸ਼ਨ ਸੈਂਟਰ ਨੂੰ ਤਰਸ ਰਹੇ ਲੁਧਿਆਣਾ ਦੀ ਇੱਕ ਹੋਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਅਸੀਂ ਖੜੇ ਹਾਂ ਲੁਧਿਆਣਾ ਦੇ ਪੀਏਯੂ ਦੇ ਵਿੱਚ। ਵੱਖ-ਵੱਖ ਸਰਕਾਰਾਂ ਆਈਆਂ, ਉਹ ਸਰਕਾਰਾਂ ਨੇ ਇੱਥੇ ਵਾਅਦੇ ਕੀਤੇ ਕਾਰੋਬਾਰੀਆਂ ਨਾਲ, ਉਹਨਾਂ ਨੂੰ ਸੁਪਨੇ ਦਿਖਾਏ ਕਿ ਤੁਹਾਨੂੰ ਐਗਜੀਬਿਸ਼ਨ ਸੈਂਟਰ ਮਿਲੇਗਾ। ਔਰ ਕਿਉਂਕਿ ਇਹ ਦੁੱਖ ਦੀ ਰਗ ਹੈ ਲੁਧਿਆਣਾ ਸ਼ਹਿਰ ਦੇ ਕਾਰੋਬਾਰੀਆਂ ਦੀ, ਸੋ ਹਰ ਸਰਕਾਰ ਨੇ ਆਂਦੇ ਹੀ ਜਾਂ ਆਪਣੇ ਚੁਣਾਵੀ ਮੁੱਦਿਆਂ ਦੇ ਵਿੱਚ ਸਭ ਤੋਂ ਪਹਿਲਾਂ ਐਗਜੀਬਿਸ਼ਨ ਸੈਂਟਰ ਬਣਾਉਣ ਦੇ ਦਾਅਵੇ ਕੀਤੇ, ਗੱਲਾਂ ਕੀਤੀਆਂ, ਵਾਅਦੇ ਕੀਤੇ ਤੇ ਹਰ ਸਰਕਾਰ ਸਮੇਂ-ਸਮੇਂ ਉੱਤੋਂ ਯੂ ਟਰਨ ਲੈਂਦੀ ਨਜ਼ਰ ਆਈ। ਸੋ ਲਾਈਵ ਤਸਵੀਰਾਂ 'ਚ ਇਸ ਟਾਈਮ ਦੇਖ ਰਹੇ ਹੋ ਕਿ ਕਿਉਂਕਿ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ, ਕਾਰੋਬਾਰੀ ਸ਼ਹਿਰ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਹੈ ਟੈਕਸਟਾਈਲ ਗਾਰਮੈਂਟਸ ਦੀ, ਨਿਟਿੰਗ ਗਾਰਮੈਂਟਸ ਦੀ, ਵਿੰਟਰ ਦੀ, ਪ੍ਰੀ ਵਿੰਟਰ ਦੀ ਐਗਜ਼ੀਬਿਸ਼ਨ ਲੱਗੀ ਹੈ, ਬੁਕਿੰਗ ਫੇਅਰ ਲੱਗਿਆ। ਸੋ ਲਾਈਵ ਤਸਵੀਰਾਂ, ਉਹ ਬੁਕਿੰਗ ਫੇਅਰ ਨੂੰ ਅ, ਹੋਟਲਾਂ 'ਚ ਪ੍ਰੋਪਰ ਜਗ੍ਹਾ ਨਾ ਮਿਲਣ ਕਰਕੇ ਇਸ ਵਾਰ ਲਗਾਇਆ ਗਿਆ ਪੀਏਯੂ ਦੇ ਵਿੱਚ। ਇੱਥੋਂ ਸ਼ੁਰੂਆਤ ਕੀਤੀ ਗਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪੀਏਯੂ ਦੇ ਵਿੱਚ ਅ, ਕਿੱਦਾਂ ਦੇ ਮਾਹੌਲ ਹੈ ਇਸ ਟਾਈਮ। ਤਸਵੀਰਾਂ ਕਿ ਪਾਰਕਿੰਗ ਜਿਹੜੀ ਗ੍ਰੀਨ ਬੈਲਟ ਹੈ, ਉੱਥੇ ਪਾਰਕਿੰਗ ਕਰਾਣੀ ਪੈ ਰਹੀ ਹੈ ਪੀਏਯੂ 'ਚ। ਔਰ ਉਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਕਿ ਕਿੱਦਾਂ ਦਾ ਮਾਹੌਲ ਹੈ। ਔਰ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਪੀਏਯੂ ਦੇ ਵਿੱਚ ਕਿ ਜਿੱਥੇ ਪਾਰਕਿੰਗ ਲਈ ਹੈ, ਵੈਲੇ ਪਾਰਕਿੰਗ ਜਾਂ ਹਰ ਤਰ੍ਹਾਂ ਦਾ ਕਾਰੋਬਾਰੀਆਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਪਰ ਕੁੱਲ ਮਿਲਾ ਕੇ ਇੱਕ ਐਗਜ਼ੀਬਿਸ਼ਨ ਸੈਂਟਰ ਦੀ ਕਮੀ ਦਾ ਕਿੱਦਾਂ ਲੁਧਿਆਣਾ ਸ਼ਹਿਰ ਖਮਿਆਜਾ ਭੁਗਤ ਰਿਹਾ ਹੈ ਔਰ ਕਿੱਦਾਂ ਕਈ ਸਾਲਾਂ ਤੋਂ ਵੱਖ-ਵੱਖ ਸਰਕਾਰਾਂ ਵੱਲੋਂ ਅਹ, ਜਿਹੜੇ ਹੈਗੇ ਆ ਵਾਅਦਿਆਂ ਤੇ ਵਿਸ਼ਵਾਸ ਕਰਕੇ ਉਹਨਾਂ ਦੇ ਜਜ਼ਬਾਤਾਂ ਨਾਲ ਖੇਲਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਾਰੋਬਾਰੀ ਸ਼ਹਿਰ ਲੁਧਿਆਣਾ ਦੇ ਵਿੱਚ ਇੱਕ ਐਗਜ਼ੀਬਿਸ਼ਨ ਗਰਾਊਂਡ ਦੀ ਕਮੀ ਨੂੰ ਝੇਲਦੇ ਹੋਏ ਲੁਧਿਆਣਾ ਸ਼ਹਿਰ। ਲਾਈਵ ਤਸਵੀਰਾਂ ਪੀਏਯੂ ਦੇ ਵਿੱਚ ਕਿ ਕਿੱਦਾਂ ਇਸ ਟਾਈਮ ਪੀਏਯੂ ਦੇ ਵਿੱਚ ਜਿਹੜਾ ਸ਼ੋਅ ਸ਼ੁਰੂ ਹੋ ਹੋ ਚੁੱਕਾ ਹੈ ਜਾਂ ਲਗਭਗ ਸ਼ੋਅ ਤਾਂ ਲੱਗ ਚੁੱਕਾ ਹੈ ਔਰ ਉਹਦੇ ਵਿੱਚ ਹੁਣ ਪਹੁੰਚਣ ਲਈ ਕਸ਼ਮਕਸ਼ ਕਰਨੀ ਪੈ ਰਹੀ ਹੈ ਲੋਕਾਂ ਨੂੰ, ਵਿਜ਼ਟਰਸ ਨੂੰ। ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੈਲੇ ਪਾਰਕਿੰਗ ਤੋਂ ਲੈ ਕੇ ਬਹੁਤ ਸਾਰੇ ਇੰਤਜ਼ਾਮ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਜਿਹੜਾ ਹੈਗਾ, ਕਿਉਂਕਿ ਸ਼ਾਇਦ ਮੌਸਮ ਅ, ਦਾ ਅਨੁਮਾਨ ਸੀਗਾ, ਜਿਸ ਦੇ ਕਰਕੇ ਇਹ ਚੀਜ਼ ਪਹਿਲਾਂ ਹੀ ਪ੍ਰੀ ਡਿਸਾਈਡਡ ਸੀ। ਜਿਹੜਾ ਅ, ਪੰਡਾਲ ਲਗਾਇਆ ਗਿਆ ਹੈ, ਟੈਂਟ ਲਗਾਇਆ ਗਿਆ ਹੈ, ਉਹ ਵੀ ਨਾਰਮਲ ਪੰਡਾਲਾਂ ਨਾਲੋਂ ਮਹਿੰਗਾ ਲਗਾਇਆ ਗਿਆ, ਕਿਉਂਕਿ ਉੱਥੇ ਚੀਜ਼ਾਂ ਹੋਣੀਆਂ ਸੀਗੀਆਂ ਔਰ ਬਾਰਿਸ਼ ਦੇ ਅੰਦੇਸ਼ੇ ਸੀਗੇ, ਸੋ ਉਸ ਨੂੰ ਦੇਖਦੇ ਹੋਏ ਪਹਿਲਾਂ ਹੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੈਲੇ ਪਾਰਕਿੰਗ ਵਾਲੇ ਜਿਹੜੇ ਦੋਸਤ ਹੈ, ਉਹ ਵੈਲੇ ਪਾਰਕਿੰਗ ਕਰ ਰਹੇ ਨੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਦੀਆਂ, ਅਸੀਂ ਪਹੁੰਚ ਚੁੱਕੇ ਹਾਂ।